ਪਰ ਸਰ ਅਸੀਂ ਇਹ ਕਹਿੰਦੇ ਹੈਗੇ ਵੀ ਜੋ ਜੇ ਪੈਲਸ ਬਣਾਉਣਾ, ਸਾਡੇ ਪਿੰਡ ਨੂੰ ਘੱਟੋ ਘੱਟ ਤੀਹ ਤੇ ਪੈਂਤੀ ਤੋਂ ਪੈਂਤੀ ਕਿੱਲੇ ਤੱਕ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਪੰਚਾਇਤੀ ਜ਼ਮੀਨ ਆਗੀ, ਵੀ ਉੱਥੇ ਬਣਾ ਸਕਦੇ ਹੈਗੇ।
ਕਿ ਸਾਡੇ ਨਾਲ ਗ੍ਰਾਮ ਪੰਚਾਇਤ ਸਰਪੰਚ ਰਾਜਵਿੰਦਰ ਸਿੰਘ ਰਾਜੀ, ਪੰਚਾਇਤ ਮੈਂਬਰ ਮਲਕੀਤ ਸਿੰਘ, ਪੰਚਾਇਤ ਮੈਂਬਰ ਹਰਪਾਲ ਸਿੰਘ, ਇਹ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇਗੇ।
ਜਿਹੜਾ ਸਾਡੇ ਤੇ ਨਜਾਇਜ਼ ਹੋ ਰਿਹਾ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਜੇਸੀਬੀ ਆਈ ਆ ਉਹ ਵੀ ਅੰਦਰ ਕੀਤੀ ਜਾਵੇ ਤੇ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਤੇ ਨਾਲ ਸਾਰੇ ਪੰਚਾਇਤ ਮੈਂਬਰ ਸਾਰੀ ਆਈ ਰਲ ਕੇ ਜੀ। ਕੱਲ ਸਾਨੂੰ ਬਿਨਾਂ ਪੁੱਛੇ ਜੀ ਸਾਡਾ ਸਾਰਾ ਸਿਵਾ ਦਾ ਸਾਰਾ ਹਟਾ ਕੇ ਸੱਟਾ ਗਈ, ਠੀਕ ਹੈ।
ਸਾਡੇ ਭਿੱਖੀ ਰੋਡ ਆ, ਬਿਲਕੁਲ ਟੁੱਟਿਆ ਪਿਆ, ਉਧਰ ਇਹਨਾਂ ਦੀ ਕੋਈ ਗੌਰ ਨਹੀਂ ਹੈਗੀ। ਇੱਥੇ ਸਰਪੰਚ ਦਾ ਵਾਹਣ ਪੈਂਦਾ, ਇਹ ਰੋਡ ਵੀ ਪਾਸ ਕਰਾ ਰਿਹਾ, ਪੈਲਸ ਵੀ ਇਸੇ ਰੋਡ ਤੇ ਬਣਾ ਰਿਹਾ।
ਪਤਾ ਸਰ ਕੀ ਹੈ, ਇਹ ਪਹਿਲਾਂ ਤਾਂ ਟੋਬੇ ਹੀ ਤੀ, ਟੋਬਾ ਭਰ ਕੇ ਦਿੱਤਾ ਹੋਇਆ ਪਿਛਲੇ ਪੰਚਾਇਤਾਂ ਨੂੰ। ਉਦੋਂ ਜਦੋਂ ਜਿਵੇਂ ਜ਼ਰੂਰਤ ਹੋਈ ਪੰਚਾਇਤਾਂ ਨੂੰ, ਉਵੇਂ ਸਿਸਟਮ ਹੋ ਗਿਆ।
ਮਸਲਾ ਵੀਰ ਜੀ ਇਹ ਹੈਗਾ, ਸਾਡੇ ਮਤਲਬ ਇਹ ਪਹਿਲਾਂ ਤੋਂ ਪੁਰਾਣੇ ਸੱਤਰ ਅੱਸੀ ਸਾਲ ਤੋਂ ਪੁਰਾਣੇ ਸਿਵੇ ਨੇਗੇ ਜੀ ਇਹ। ਇਹ ਹੁਣ ਦੀ ਗ੍ਰਾਮ ਪੰਚਾਇਤ ਸਰਪੰਚ ਰਾਜਵਿੰਦਰ ਸਿੰਘ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ, ਉਹਦੇ ਨਾਲ ਮੈਂਬਰ ਵੀ ਉਹਦੇ ਨਾਲ ਮਤਲਬ ਜੁਆਇੰਟ ਨੇਗੇ। ਉਹ ਕਹਿ ਰਹੇ ਨੇ ਕਿ ਇੱਥੇ ਅਸੀਂ ਪੈਲਸ ਬਣਾਉਣਾਗਾ। ਸੋ ਸਰ ਅਸੀਂ ਕਹਿੰਦੇ ਵੀ ਚੰਗੀ ਚੀਜ਼ ਆ, ਬਣਨੀ ਚਾਹੀਦੀ ਆ, ਪਰ ਸਰ ਅਸੀਂ ਇਹ ਕਹਿੰਦੇ ਹੈਗੇ ਵੀ ਜੋ ਜੇ ਪੈਲਸ ਬਣਾਉਣਾ, ਸਾਡੇ ਪਿੰਡ ਨੂੰ ਘੱਟੋ ਘੱਟ ਤੀਹ ਤੇ ਪੈਂਤੀ ਤੋਂ ਪੈਂਤੀ ਕਿੱਲਿਆਂ ਤੱਕ ਸਾਡੇ ਪਿੰਡ ਲਵੇ ਜਿਹੜੀ ਆ ਪੰਚਾਇਤੀ ਜ਼ਮੀਨ ਆਗੀ, ਵੀ ਉੱਥੇ ਬਣਾ ਸਕਦੇ ਹੈਗੇ। ਸਾਡੇ ਭਿੱਖੀ ਰੋਡ ਆ, ਬਿਲਕੁਲ ਟੁੱਟਿਆ ਪਿਆ, ਉਧਰ ਇਹਨਾਂ ਦੀ ਕੋਈ ਗੌਰ ਨਹੀਂ ਹੈਗੀ। ਇੱਥੇ ਸਰਪੰਚ ਦਾ ਵਾਹਣ ਪੈਂਦਾ, ਇਹ ਰੋਡ ਵੀ ਪਾਸ ਕਰਾ ਰਿਹਾ, ਪੈਲਸ ਵੀ ਇਸੇ ਰੋਡ ਤੇ ਬਣਾ ਰਿਹਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਇੰਨਾ ਹੀ ਕੁਝ ਕਰਨਾਗਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਅਸੀਂ ਕਿਸੇ ਨੂੰ ਨਹੀਂ ਬੁਰਾ ਕਹਿੰਦੇ, ਅਸੀਂ ਵੀ ਇਹ ਪਾਰਟੀਆਂ ਜੁੜੇ ਹੋਇਆਂਗੇ, ਪਰ ਜਿਹੜਾ ਸਰਪੰਚ ਆ ਇਹ ਦਿੱਤੀ ਹੋਈ ਪਿੰਡ ਦੀ ਪਾਵਰ ਨੂੰ ਹੀ ਪਿੰਡ ਦੇ ਯੂਜ਼ ਕਰ ਰਿਹਾਗਾ। ਫਿਰ ਇਹ ਆਪਦੇ ਖੇਤ ਹੀ ਬਣਵਾ ਲਏ ਸਰ, ਜੇਕਰ ਮਤਲਬ ਸਾਡੇ ਨਾਲ ਇਦਾਂ ਹੀ ਧੱਕਾ ਕਰਨਾਗਾ। ਇਹਨੇ ਜੇਸੀਬੀ ਲਿਆਤੀ ਤੇ ਸਾਰੇ ਸਾਡੇ ਸਿਰੇ ਤੋਂ ਦਿਖਾ ਰਿਆਂਗੇ, ਮਤਲਬ ਸਾਰਾ ਕੁਝ ਆ ਕੇ ਢਾਹ ਕੇ ਫਨਾਹ ਕਰ ਦਿੱਤਾ। ਇਹ ਪਿੰਡ ਨੂੰ ਦੋ ਧਿਰਾਂ ਦੇ ਵਿੱਚ ਪਾੜ ਰਿਹਾ। ਅਸੀਂ ਇਹ ਕਰਦੇ ਹਾਂ ਸਰ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਾਲੇ ਇੱਥੋਂ ਕੋਈ ਪੈਲਸ ਦਾ ਮਤਲਬ ਉਹ ਨਹੀਂਗਾ, ਜੋ ਪੰਚਾਇਤੀ ਜ਼ਮੀਨ ਆ ਉੱਥੇ ਪੰਚਾਇਤੀ ਜ਼ਮੀਨਾਂ ਦੀ ਥਾਂ ਤੇ ਮਤਲਬ ਪੈਲਸ ਬਣਾਇਆ ਜਾਵੇ। ਚੀਜ਼ ਕੋਈ ਵੀ ਆ ਬਣਨੀ ਚਾਹੀਦੀ ਆ, ਅਸੀਂ ਵੀ ਕਹਿੰਦੇ ਆ, ਅਸੀਂ ਵੀ ਉਹ ਚੀਜ਼ ਦਾ ਸਾਥ ਦੇਵਾਂਗੇ। ਮਤਲਬ ਇਹ ਜਿਹੜਾ ਸਾਡੇ ਤੇ ਨਜਾਇਜ਼ ਹੋ ਰਿਹਾ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਜੇਸੀਬੀ ਆਈ ਆ ਉਹ ਵੀ ਅੰਦਰ ਕੀਤੀ ਜਾਵੇ ਤੇ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਦੀਪ ਸਿੰਘ, ਪਿੰਡ ਖੀਵਾ ਕਲਾਂ ਜੀ। ਇਹ ਸਾਡੇ ਜੱਦੀ ਸੇਵੇ ਨੇਗੇ, ਜਦੋਂ ਤੋਂ ਪਿੰਡ ਵੱਜਿਆ ਉਦੋਂ ਤੋਂ ਸਾਡੇ ਇਹ ਸ਼ਮਸ਼ਾਨ ਘਾਟ ਹੈਗਾ, ਠੀਕ ਹੈ। ਸਾਡੇ ਨਾਲ ਗ੍ਰਾਮ ਪੰਚਾਇਤ ਸਰਪੰਚ ਰਾਜਵਿੰਦਰ ਸਿੰਘ ਰਾਜੀ, ਪੰਚਾਇਤ ਮੈਂਬਰ ਮਲਕੀਤ ਸਿੰਘ, ਪੰਚਾਇਤ ਮੈਂਬਰ ਹਰਪਾਲ ਸਿੰਘ, ਇਹ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇਗੇ। ਸਿਵੇ ਸ- ਸ਼ਮਸ਼ਾਨ ਘਾਟ ਢਾਹ ਕੇ ਕਹਿੰਦੇ ਇੱਥੇ ਪੈਲਸ ਬਣਾਉਣਾ। ਇੱਥੇ ਪੈਲਸ ਦੇ ਸ਼ਮਸ਼ਾਨ ਘਾਟ ਵਾਲੀ ਜਗ੍ਹਾ ਦੇ ਵਿੱਚ ਕੌਣ ਪੈਲਸ ਬਣਵਾ ਰਿਹਾ ਹੈਗਾ? ਆਉਣ ਖਾਤਰ ਆ ਪੰਚਾਇਤੀ ਜ਼ਮੀਨ ਬਥੇਰੀ ਆ, ਉੱਥੇ ਪੈਲਸ ਬਣਾਇਆ ਜਾਂਦਾ ਹੈਗਾ।
ਕਿ ਸ਼ਮਸ਼ਾਨ ਘਾਟ 'ਚ ਪੈਲਸ ਬਣੂਗਾ? ਇੱਕ ਇਹਦੀ ਜ਼ਮੀਨ ਲੱਗਦੀ ਹੈ ਇਹ ਰੋਡ ਦੇ ਉੱਤੇ, ਇਹ ਰੋਡ ਤਾਂ ਅਠਾਰਾਂ ਫੁੱਟਾ ਪਾਸ ਕਰਵਾਤਾ, ਜੋ ਸਾਡਾ ਮੇਨ ਰੋਡ ਬਾਜ਼ਾਰ ਨੂੰ ਜਾਂਦਾ ਭੀਖੀ ਨੂੰ, ਉਹ ਰੋਡ ਨਹੀਂ ਪਾਸ ਕਰਾ ਰਹੇ, ਉਹਦੇ ਵੱਲ ਧਿਆਨ ਨਹੀਂ ਜਾ ਰਿਹਾ। ਪਿੰਡ 'ਚ ਹੋਰ ਵੀ ਕੰਮ ਨੇ ਕਰਨ ਵਾਲੇ, ਉਹ ਕਰ ਕਰੇ ਜਾਣ ਕਿ ਸ਼ਮਸ਼ਾਨ ਘਾਟ ਦੀ ਉਹ ਕਰਨਾ ਇਹਨਾਂ ਨੇ। ਸਾਡੀ ਮੰਗ ਇਹ ਹੈ ਕਿ ਸਾਡਾ ਸ਼ਮਸ਼ਾਨ ਘਾਟ ਦੁਬਾਰੇ ਖੜਾ ਕੀਤਾ ਜਾਵੇ, ਬਣਦੀ ਕਾਰਵਾਈ ਪੰਚਾਇਤ ਤੇ ਕੀਤੀ ਜਾਵੇ, ਜੇਸੀਬੀ ਤੇ ਪਰਚਾ ਦਰਜ ਕੀਤਾ ਜਾਵੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ।
ਸਾਡੇ ਨਾਲ ਜੀ ਸਰਪੰਚ ਸਾਹਿਬ ਬਹੁਤ ਨੇ ਧੱਕਾ ਕਰ ਰਹੇ ਨੇ ਜੀ। ਠੀਕ ਹੈ ਜੀ, ਨਾ ਸਾਰੇ ਪੰਚਾਇਤ ਮੈਂਬਰ ਸਾਰੀ ਆਈ ਰਲ ਕੇ ਜੀ। ਕੱਲ ਸਾਨੂੰ ਬਿਨਾਂ ਪੁੱਛੇ ਹੀ ਸਾਡਾ ਸਾਰਾ ਸੇਵਾ ਦਾ ਸਾਰਾ ਹਟਾ ਕੇ ਸੱਟਾ ਗਏ ਜੀ। ਠੀਕ ਹੈ ਨਾ ਗੱਲ, ਸਾਨੂੰ ਕੋਈ ਦੱਸ ਪੁੱਛ ਨਹੀਂ ਕਰੀਗੀ। ਸਾਡੇ ਅਸੀਂ ਸਾਡੇ ਕੁਝ ਬੰਦੇ ਮਾਨਸਾ ਗਏ ਸੀ, ਕੁਝ ਬਾਹਰ ਕੰਮ ਧੰਦੇ ਗਏ ਸੀਗੇ। ਸਾਤੋਂ ਇਹ ਚੋਰੀਓ ਕੰਮ ਕੀਤਾ ਗਿਆ ਜੀ। ਸਾਡੇ ਕਿਸੇ ਨਾਲ ਸਲਾਹ ਨਹੀਂ ਕੀਤੀ ਗਈ, ਕੋਈ ਪਿੰਡ ਦੇ ਸਲਾਹ ਨਹੀਂ ਕੀਤੀ ਗਈ। ਇਹ ਇੱਕ ਅਫਵਾਹਾਂ ਨੇ ਜੀ, ਕਹਿੰਦੇ ਸਾਰੇ ਪਿੰਡ ਦਾ ਇੱਕ ਆ, ਕੋਈ ਪਿ- ਕਿਸੇ ਦਾ ਏਕਾ ਨਹੀਂ ਹੈਗਾ ਜੀ। ਇਹਦਾ ਇੱਕ ਆਪਦੇ ਵੱਲੋਂ ਮੰਨ ਇਹਨਾਂ ਨੇ ਸਿਰਫ ਆਪਦਾ ਰਾਹ ਸਿੱਧਾ ਕਰਨਾ ਜੀ। ਠੀਕ ਆ, ਇੱਥੇ ਨਾਲ ਕਾਂਗਾਵਾੜੀ ਆ, ਇਹਨਾਂ ਨੂੰ ਆਇਆ ਵੀ ਨਰਕ ਆ ਸਾਰਾ ਸਾਡੇ ਕਹਿੰਦੇ, ਨਰਕ ਚੱਕਣ ਨੂੰ ਕਹਿੰਦੇ ਨੇ। ਅਸਲ ਤਾਂ ਸਹੀ ਗੱਲ ਤਾਂ ਜੀ, ਹੋਰ ਇੱਥੇ ਕੋਈ ਗੱਲ ਨਹੀਂ। ਸੇਵਾ ਨੂੰ ਹੁਣ ਤੁਹਾਡਾ ਦੀ ਗੱਲ ਹੀ, ਇਹਨਾਂ ਨੂੰ ਬਹੁਤ ਥਾਂ ਪਿਆ ਬਣਾਉਣ ਨੂੰ, ਆ ਜੇ ਪੈਲਸ ਬਣਾਉਣੀ ਹੈ ਜੀ ਇਹਨਾਂ ਨੇ, ਪਰ ਨਹੀਂ, ਪਰ ਇਹਨਾਂ ਨੇ ਇੱਕ ਹਿੰਡ ਪਕਾਉਣੀ ਹੈ ਆਪਦੀ ਉਰੇ। ਇਹਨਾਂ ਨੇ ਕਹਿ ਵੀ ਰੱਖਿਆ ਗਾ, ਕਹਿੰਦੇ ਅਸੀਂ ਹਿੰਡ ਪਕਾਉਣੀ ਵੀ ਉਰੇ ਪਕਾ ਕੇ। ਕਿਸੇ ਨਾਲ ਕੋਈ ਜਰਾਹੀ ਨਹੀਂ ਸੁਣਿਆ। ਵਿੱਚ ਹੀ ਸਾਡੇ ਮਜਬੀ ਸਿੰਘਾਂ ਦਾ ਜੀ, ਵਿੱਚ ਹੀ ਸਾਡਾ ਜੀ, ਸਾਡਾ ਸਾਰਾ ਸੇਵਾ ਢਾਤਾ ਜੀ। ਉਹ ਸਿਵੇ ਰੱਖਤੇ ਜੀ ਜਿਹੜੇ ਪਿੰਡ ਵਿੱਚ ਕੋਈ ਨਾਂ ਤੇ ਹੀ ਨਹੀਂ ਹੈਗਾ ਜੀ, ਕੋਈ ਉਹਨਾਂ ਦਾ ਨੰਬਰ ਨਹੀਂ, ਕੁਛ ਨਹੀਂ। ਸਾਡੇ ਉਰੇ ਸਿਵਿਆਂ ਦੀ ਸਾਰਾ ਨੰਬਰ ਵੀ ਹੈ ਜੀ, ਫਰਦ ਵੀ ਕਢਾਈ ਹੈ ਜੀ, ਅਸੀਂ ਸਾਰਾ ਕੁਝ ਦਿਖਾਇਆ ਜੀ। ਕਿਸੇ ਨੇ ਸਾਡੇ ਤੇ ਕੋਈ ਇਹਨਾਂ ਨੇ ਕਾਰਵਾਈ ਕਿਸੇ ਨੇ ਨਹੀਂ ਕਰੀ ਜੀ।
ਕੀ ਚਾਹੁੰਦੇ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ ਜੀ, ਸਾਡੇ ਸਿਵੇ ਇੱਥੇ ਰਹਿਣ ਜੀ। ਅਸੀਂ ਦੁਬਾਰੇ ਸਾਡੇ ਸਿਵੇ ਹੀ ਖੜੇ ਕੀਤੇ ਜਾਣ ਜੀ, ਅਸੀਂ ਸਿਵੇ ਉਰੇ ਰੱਖਾਂਗੇ, ਅਸੀਂ ਪੈਲਸ ਨਹੀਂ ਪੈਣ ਦੇਣੀ। ਪੈਲਸ ਪਾਉਣ ਨੂੰ ਬਹੁਤ ਜਗ੍ਹਾ ਪਈ ਆ ਜੀ, ਜਿੱਥੇ ਮਰਜ਼ੀ ਹੀਰੋ ਆਏ ਰਾਹ ਤੇ ਪਈ ਆ, ਢਾਈ ਪਏ ਰਾਹ ਤੇ ਪਈ ਆ, ਰੋਡ ਤੇ ਜ਼ਮੀਨਾਂ ਲੱਗਦੀਆਂ ਨੇ, ਜਿੱਥੇ ਮਰਜ਼ੀ ਪਾ ਸਕਦੇ ਨੇ ਜੀ। ਇਹ ਆਇਆ ਜੀ ਸਾਡੇ ਨਾਲ ਧੱਕਾ ਕਰਦੇ ਵੀ ਕੋਈ ਬੋਲਦਾ ਨਹੀਂ। ਇਹ ਮਨ ਆਪਦੇ ਗਲਤ ਫਾਇਦਾ ਉਠਾ ਰਿਹਾ ਜੀ, ਮਨ ਆਪਦੀ ਤਾਕਤ ਦਾ।
ਅਸੀਂ ਆ ਗਰੀਬ ਆਦਮੀ, ਅਸੀਂ ਕਿੱਥੇ ਜਾਵਾਂਗੇ? ਸਾਡੇ ਮਰੇ ਖਪੇ ਅਸੀਂ ਇੱਥੇ ਹੀ ਲੈ ਕੇ ਆਉਣਾ, ਜਦੋਂ ਸਾਡੇ ਵੱਡ ਵਡੇਰੇ ਉਰੇ ਪਏ ਨੇ। ਅਸੀਂ ਦੱਸੋ, ਤੁਸੀਂ ਵੀ ਸਿਆਣੇ ਹੋ, ਅਸੀਂ ਕਿੱਧਰ ਜਾਵਾਂਗੇ? ਨਾ ਇਹ ਸਾਥੋਂ ਵੋਟਾਂ ਪਵਾ ਲੈਂਦੇ ਨੇ, ਨਾਲੇ ਸਾਡੇ ਨਾਲ ਆਹ ਜਦ ਖੱਟੀਆਂ ਕਰਦੇ ਨੇ। ਜਾਂ ਉਹਦੀ ਨਾ ਵੋਟਾਂ ਪਵਾਉਣ ਵੀ ਭਾਈ ਜਿੱਧਰ ਮਰਜ਼ੀ ਪਾ ਦਿਓ। ਇਹਨੇ ਪ- ਹੱਥ ਦੇ ਕੇ ਸਮਾਰ ਕੇ ਕਹਿੰਦਾ ਮੈਂ ਤੁਹਾਡਾ ਸਭ ਕੁਝ ਕਰੂੰ, ਆ ਕਰ ਗਿਆ, ਆ ਪੱਟ ਕੇ ਸਿੱਟ ਗਿਆ। ਸਗੋਂ ਕੀ ਕਰ ਗਿਆ ਸਾਡਾ ਇਹ? ਸਤਿ ਸ੍ਰੀ ਅਕਾਲ।
ਚਾਹੋਗੇ ਜੀ?
ਇਹ ਸਰ ਪਤਾ ਗੱਲ ਕੀ ਹੈ ਸਰ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰ ਸਾਡੇ ਪਿੰਡ ਦੀ ਪਿਛਲੀ ਪੰਚਾਇਤ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮਤਾ ਪਾਇਆ ਸੀ ਬਾਰ੍ਹਵੇਂ ਮਹੀਨੇ 'ਚ, ਸਾਰੇ ਪਿੰਡ ਨੂੰ ਇਕੱਠਾ ਕਰਕੇ। ਉਦੋਂ ਇਹ ਸਾਰੇ ਸ਼ਮਸ਼ਾਨ ਘਾਟ ਇੱਕ ਕਰਤੇ ਸੀ ਗੁਰੂ ਘਰ ਸਾਹਿਬ ਦੇ ਕੋਲੇ। ਉਹਦੀਆਂ ਵੀਡੀਓ ਚੈਨਲਾਂ ਤੇ ਵੀ ਪਈਆਂ ਨੇ ਸਰ। ਸਾਰਿਆਂ ਨੇ, ਸਾਰੇ ਪਿੰਡ ਵਾਸੀ ਨੇ ਸਵਾਗਤ ਕੀਤਾ ਸੀ ਉਹਦਾ, ਸਭ ਕੁਝ ਉਹ ਸਿਸਟਮ ਹੋਇਆ। ਉਸ ਤੋਂ ਬਾਅਦ ਚਲੋ ਸਰਪੰਚ ਤੋਂ ਬਾਅਦ ਸ਼ਾਇਦ ਪ੍ਰਬੰਧਕ ਲੱਗ ਗਿਆ ਤੇ ਬਾਕੀ ਗ੍ਰਾਂਟ ਦੀ ਘਾਟ ਕਾਰਨ ਇਹ ਜਗ੍ਹਾ ਐਸੇ ਤਰ੍ਹਾਂ ਪਈ ਰਹੀ, ਖੰਡਰ ਰਹਿ ਗਈ। ਉਸ ਤੋਂ ਬਾਅਦ ਹੁਣ ਜਦੋਂ ਕੋਈ ਆਪਣੇ ਸੀਐਮ ਸਾਹਿਬ ਨੇ ਸ੍ਰੀ ਗੁਰੂ ਤੇਗ ਬਹਾਦਰ ਦੇ ਨਾਂ ਤੇ ਪੈਸੇ ਦਿੱਤੇ ਹੈਗੇ, ਗ੍ਰਾਂਟ ਆਈ ਹੈਗੀ, ਤਾਂ ਉਹਦੇ ਵਿੱਚ ਉਹ ਪੈਸਿਆਂ ਦੇ ਵਿੱਚੋਂ ਇੱਥੇ ਪੈਲਸ ਬਣਾ ਰਹੇ ਹੈਗੇ, ਜਿਹੜੀ ਕਿ ਇਹ ਬਿਲਕੁਲ ਖੰਡਰ ਜਗ੍ਹਾ ਹੋ ਗਈ ਤੀ। ਆਹ ਚੀਜ਼ ਆ, ਹੋਰ ਕੁਛ ਨਹੀਂ ਹੈਗਾ ਸਰ।
ਇਹ ਕਹਿੰਦੇ ਵੀ ਜਦੋਂ ਦਾ ਪਿੰਡ ਵੱਜਿਆ ਉਦੋਂ ਦੀ ਇਹ ਇੱਥੇ ਜਗ੍ਹਾ ਸ਼ਮਸ਼ਾਨ ਘਾਟ ਲਈ ਸੀ ਤੇ ਪਿਛਲੇ ਦਿਨ ਇੱਕ ਸ਼ਹੀਦ ਫੌਜੀ ਦਾ ਵੀ ਇੱਥੇ ਸੰਸਕਾਰ ਕੀਤਾ ਗਿਆ।
ਇਹਦੇ ਵਿੱਚ ਪਤਾ ਸਰ ਕੀ ਹੈ, ਇਹ ਪਹਿਲਾਂ ਤਾਂ ਟੋਬੇ ਹੀ ਸੀ, ਟੋਬਾ ਭਰ ਕੇ ਦਿੱਤਾ ਹੋਇਆ ਪਿਛਲੇ ਪੰਚਾਇਤਾਂ ਨੇ। ਉਦੋਂ ਜਦੋਂ ਜਿਵੇਂ ਜ਼ਰੂਰਤ ਹੋਈ ਪੰਚਾਇਤਾਂ ਨੂੰ ਉਵੇਂ ਸਿਸਟਮ ਹੋ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਇੱਕ ਗੱਲ ਲੱਗੀ ਵੀ ਇਹਨਾਂ ਸਾਰੇ ਪਿੰਡ ਦਾ ਇਕੱਠ ਮਾਰ ਕੇ ਪਿਛਲੀ ਪੰਚਾਇਤ ਨੇ ਇਹ ਗੁਰੂ ਘਰ ਕੋਲੇ ਸ਼ਮਸ਼ਾਨ ਘਾਟ ਇਕੱਠੇ ਕਰਤੇ। ਉਦੋਂ ਬਾਅਦ ਇਹ ਜਗ੍ਹਾ ਹੁਣ ਆਪਾਂ ਤਾਂ ਪੈਲਸ ਬਣਾ ਰਹੇ ਹਾਂ, ਉਹ ਵੀ ਪਿੰਡ ਵਾਸਤੇ ਹੀ ਹੈ ਜੀ, ਉਹ ਵੀ ਪਿੰਡ ਦੇ ਕੰਮ ਹੀ ਆਉਣਾ ਗਾ। ਉਹ ਵੀ ਤਾਂ ਆਮ ਜਨਤਾ ਨੂੰ, ਗਰੀਬ ਜਨਤਾ ਨੂੰ, ਜਿਹੜੇ ਦੂਰ ਜਾਂਦੇ ਆ ਦੂਰ ਦੁਰਾਡੇ, ਉਹਨਾਂ ਵਾਸਤੇ ਵੀ ਜਾਣ ਨਾਲੋਂ ਇੱਥੇ ਪਿੰਡ ਦੇ ਵਿੱਚ ਹੀ ਮੈਰਿਜ ਕਰਨਾ, ਕੋਈ ਹੋਰ ਪ੍ਰੋਗਰਾਮ ਕਰਨਾ, ਸਮਾਗਮ ਕਰਨ ਵਾਸਤੇ ਹੀ ਹੈ। ਇਹਨੂੰ ਕਿਹੜਾ ਕੋਈ ਕਿਸੇ ਦਾ ਨਿੱਜੀ ਹੈ, ਵੀ ਪਿੰਡ ਵਾਸਤੇ ਹੀ ਹੈ ਜੀ।
ਇਹ ਪੈਲਸ ਬਣਾਉਣ ਲਈ ਜਦੋਂ ਜਗ੍ਹਾ ਤੈਅ ਕੀਤੀ ਗਈ ਉਦੋਂ ਪਿੰਡ ਨਾਲ ਰਾਏ ਕੀਤੀ ਗਈ ਸੀ ਜੀ?
ਹਾਂਜੀ ਹਾਂ, ਤਕਰੀਬਨ ਸਾਰੇ ਆਖੜੇ ਆ ਪਿੰਡ ਵਾਸੀ।
ਸਾਰੇ ਪਿੰਡ ਦੇ ਰਾਏ ਹੋਈ ਆ।
ਸਾਰੇ ਪਿੰਡ ਦੀ ਗੱਲ
ਰਾਏ ਹੋ ਕੇ ਮਤਾ ਪਾਸ ਹੋ ਕੇ ਫੇਰ ਬਣੀ ਹੈ ਜੀ ਇਹ ਗੱਲ।
ਪਹਿਲੇ ਸ਼ਮਸ਼ਾਨ ਘਾਟ ਬੰਦ ਕੀਤਾ ਗਿਆ।
ਸਾਰੇ ਪਿੰਡ ਦੇ ਗੁੱਥੇ ਲੱਗ ਕੇ ਫੇਰ ਗੱਲ ਚੱਲੀ ਹੈ।
ਹਾਂ।